ਜੀ, ਪਿੰਡ ਖੁਆਜਕੇ ਮਹਾਂਵੀਰ ਹੋਮਸ, ਜੋ ਬਸਤੀ ਜੋਧੇ ਤੋਂ ਮੱਤੇਵਾੜਾ ਰੋਡ ਜਾ ਰਿਹਾ। ਸੋ ਜਿਹੜਾ ਜਿਹੜਾ ਵੀਡੀਓ ਨੂੰ ਦੇਖ ਰਿਹਾ, ਸੰਗਤਾਂ ਨੂੰ ਬੇਨਤੀ ਹੈ ਕਿ ਬਾਬਾ ਜੀ ਦਾ ਲੰਗਰ ਛਕ ਕੇ ਜਾਓ ਅਤੇ ਭੈਣਾਂ ਨੂੰ ਬੇਨਤੀ ਹੈ, ਮਾਤਾਵਾਂ ਨੂੰ ਬੇਨਤੀ ਹੈ, ਨੌਜਵਾਨ ਵੀਰਾਂ ਨੂੰ ਕਿ ਨਾਲ ਦੀ ਨਾਲ ਸੇਵਾ ਕਰਨ ਦਾ ਜੋ ਯੋਗਦਾਨ ਉਹ ਵੀ ਪਾਓ ਜੀ। ਪਿੰਡ ਖੁਆਜਕੇ ਮਹਾਂਵੀਰ ਕਲੋਨੀ, ਸਾਈ ਲਾਡੀ ਸ਼ਾਹ ਦੀ ਯਾਦ ਦੇ ਵਿੱਚ ਛੋਲੇ ਪੂੜੀਆਂ ਦਾ ਅਤੇ ਕੜਾਹ ਪ੍ਰਸ਼ਾਦ ਦਾ ਲੰਗਰ ਚਲਾਇਆ ਜਾ ਰਿਹਾ। ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਲੰਗਰ ਛਕਣ ਦੀ ਕਿਰਪਾਲਤਾ ਕਰੋ ਜੀ।
ਹੈਂ? ਆ ਜਾ ਬਾ, ਠੀਕ ਆ। ਜੈ ਪੀਰਾਂ ਦੀ, ਜੈ ਮਸਤਾਂ ਦੀ, ਜੈ ਕਲੰਦਰਾਂ ਦੀ। ਬਾਬੇ ਛੋਲੇ ਦਾ ਲੰਗਰ ਲੱਗਿਆ ਜੀ, ਸੰਗਤ ਛਕੋ ਜੀ।
ਭਾਜੀ ਪਾਓ।
ਤੇ ਬਾਬਾ ਜੀ ਦੇ ਨਾਮ ਦਾ, ਲਾਡੀ ਸ਼ਾਹ ਸਰਕਾਰ ਦੇ ਦਾ, ਪੀਰਾਂ ਦੇ ਦਰਬਾਰ ਦਾ ਛੋਲੇ ਪੂੜੀਆਂ ਲੰਗਰ ਚੱਲਦਾ ਜੀ ਟੁੱਟ। ਮਹਾਰਾਜ ਸੱਚੇ ਪਾਤਸ਼ਾਹ, ਇਹ ਸ਼ਰਧਾ ਨਾਲ ਲੰਗਰ ਲਾਇਆ, ਮਨੋਕਾਮਨਾ ਪੂਰੀ ਕਰੇ ਸੱਚੇ ਪਾਤਸ਼ਾਹ। ਛੋਲੇ ਪੂੜੀਆਂ ਲੰਗਰ ਛਕੋ ਭਾਈ ਸੰਗਤੋ। ਅੱਜ ਬਾਬਾ ਜੀ ਲਾਡੀ ਸ਼ਾਹ ਸਰਕਾਰ ਦੀ ਯਾਦ 'ਚ ਲੰਗਰ ਲੱਗਿਆ ਜੀ। ਬਾਬਾ ਜੀ ਦੀ। ਧੰਨਵਾਦ। ਤੇ ਤੁਸੀਂ ਵੀ ਛਕ ਲਓ ਹੁਣ ਬਾਬਾ, ਛਕ ਲਓ।